ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ ਅੱਜ ਆਲੂ ਚਣਿਆਂ ਦੀ ਸਬਜ਼ੀ ਬਣਾਉਣ ਤੇ ਆ ਤੇਲ ਆਪਾਂ ਪਾ ਲਿਆ ਆ, ਕੁੱਕਰ ਆਪਾਂ ਰੱਖਤਾ ਆ। ਆਹ ਦੇਖੋ ਜੀ, ਮਸਾਲਾ ਆ। ਆਪਾਂ ਪਹਿਲਾਂ ਆਹ ਦੇਖੋ ਜੀ, ਦੋ ਤੇਜ ਪੱਤਾ ਆ, ਆ ਦੋ ਕੁ ਟੁਕੜੇ ਚੀਨੀ ਦਾਲਚੀਨੀ ਦੇ, ਇੱਕ ਇਲਾਇਚੀ ਆ ਵੱਡੀ, ਆ ਦਸ ਕੁ ਮਿਰਚਾਂ ਆ ਕਾਲੀਆਂ ਤੇ ਆ ਜੀਰੇ ਦਾ ਚਮਚ ਆ। ਇਹਨੂੰ ਪਹਿਲਾਂ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ। ਤੇ ਇੱਧਰ ਆਪਾਂ ਆਲੂ ਪਿਆਜ਼ ਕੱਟੇ ਹੋਏ ਆ, ਟਮਾਟਰ ਆ, ਹਰਾ ਪਿਆਜ਼ ਆ ਇੱਕ, ਤੇ ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਤੇ ਆਹ ਲਓ ਜੀ, ਆਪਣਾ ਤੜਕਾ ਭੁੱਜ ਗਿਆ ਆ ਤੇ ਬਸ ਪਹਿਲਾਂ ਭੁੱਜ ਜਾਵੇ, ਫਿਰ ਆਪਾਂ ਇਹਦੇ ਵਿੱਚ ਹਰਾ ਪਿਆਜ਼ ਪਾਵਾਂਗੇ। ਜੇ ਆਪਾਂ ਪਹਿਲਾਂ ਹੀ ਪਾਤਾ ਤਾਂ ਲੂਹ ਹੋ ਜਾਣਾ। ਥੋੜਾ ਜਿਹਾ ਭੁੰਨ ਕੇ ਪਿਆਜ਼ ਨਾ, ਲਾਲ ਪਿਆਜ਼ ਭੁੰਨ ਕੇ ਫਿਰ ਆਪਾਂ ਪਾਵਾਂਗੇ। ਲਾਲ ਪਿਆਜ਼ ਬਸ ਭੁੱਜ ਚੱਲੇ ਆ ਤੇ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ। ਟਮਾਟਰ ਪਾ ਦੇਵਾਂਗੇ। ਟਮਾਟਰ ਨੂੰ ਵੀ ਆਪਾਂ ਨਾਲ ਹੀ ਭੁੰਨ ਲੈਣਾ ਹੈ। ਟਮਾਟਰ ਵੀ ਆਪਾਂ ਨਾਲ ਭੁੰਨ ਲੈਣਾ। ਮੈਂ ਹਰਾ ਪਿਆਜ਼ ਪਾ ਦੇਵਾਂ। ਹਰਾ ਪਿਆਜ਼ ਬਹੁਤ ਸੋਹਣਾ ਲੱਗਦਾ ਤਰੀ ਦੇ ਵਿੱਚ, ਇਹ ਵੀ ਭੁੱਜ ਜਾਊਗਾ ਨਾਲ ਹੀ। ਭੁੱਜਦਾ ਪਿਆ ਜਦ ਤੱਕ ਆਪਾਂ ਇੱਧਰ ਮਿਰਚ ਅਦਰਕ ਦੇ ਦਿੱਤੀ। ਤਾਂ ਹੁਣ ਭੁੱਜ ਗਿਆ ਹੈ ਪਿਆਜ਼ ਤੜਕਾ, ਤੇ ਇਹਦੇ ਵਿੱਚ ਆਪਾਂ ਪਾ ਦੇਣੇ ਆ ਆਹ ਮਿਰਚਾਂ ਆ ਹਰੀਆਂ ਥੋੜ੍ਹੀ ਜਿਹੀਆਂ, ਤੇ ਲਾਲ ਮਿਰਚ ਵੀ ਪਾਉਣੀ ਆ ਆਪਾਂ। ਤੇ ਵਿੱਚ ਹੈਗਾ ਅਦਰਕ ਤੇ ਲਸਣ ਦਾ ਪੇਸਟ। ਦੋ ਚਾਰ ਆਪਾਂ ਕਲੀਆਂ ਉਹ ਲਈਆਂ ਸੀਗੀਆਂ ਅਦਰਕ। ਆਹ ਦੇਖੋ ਮਿਰਚ ਆ, ਦੋ ਚਾਰ ਮਿਰਚਾਂ ਆ ਤੇ ਇਹਦੇ ਵਿੱਚ ਲਸਣ ਦੀਆਂ ਦੋ ਤਿੰਨ ਕਲੀਆਂ ਤੇ ਇੱਕ ਗੱਠਾ ਅਦਰਕ ਦਾ ਆ ਇੱਕ। ਇਹ ਆਪਾਂ ਭੁੰਨ ਲੈਣਾ ਨਾਲ ਹੀ। ਇਹ ਵੀ ਆਪਾਂ ਨਾਲ ਹੀ ਭੁੰਨ ਲੈਣਾ ਮਸਾਲੇ ਦੇ ਤੜਕੇ ਦੇ। ਪਿਆਜ਼ ਆਪਣਾ ਤੜਕਾ ਭੁੱਜ ਚੱਲਿਆ। ਹੁਣ ਇਹਦੇ ਵਿੱਚ ਬਾਅਦ ਚ ਪਾਵਾਂਗੇ ਹਲਦੀ, ਲੂਣ ਮਿਰਚ, ਲਾਲ ਮਿਰਚ ਵੀ ਪਾਵਾਂਗੇ ਥੋੜ੍ਹੀ ਜਿਹੀ। ਤੇ ਮੈਂ ਹਰੀ ਵੀ ਮਿਰਚ ਪਾ ਦਿੰਦੀ ਹਾਂ ਥੋੜ੍ਹੀ ਜਿਹੀ ਤੇ ਲਾਲ ਵੀ ਪਾ ਦਿੰਦੀ ਹਾਂ। ਤੁਸੀਂ ਜੇ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ ਮਿਰਚ, ਚਾਹੇ ਕੱਲੀ ਲਾਲ ਮਿਰਚ ਖਾਂਦੇ ਲਾਲ ਮਿਰਚ ਪਾ ਲਓ, ਹਰੀ ਵੀ ਪਾਉਣੀ ਹਰੀ ਵੀ ਪਾ ਲਓ। ਤੇ ਆ ਦੇਖੋ, ਹਲ ਆਪਾਂ ਨਾ ਬਾਹਲਾ ਜ਼ਿਆਦਾ ਨਹੀਂ ਇਹਨੂੰ ਕਰਨਾ ਹੈਗਾ ਭੁੰਨਣਾ, ਐਦਾਂ ਬਸ ਭੁੰਨ ਕੇ ਥੋੜਾ ਜਿਹਾ ਆਪਾਂ ਹਿਸਾਬ ਜਿਹਾ ਰੱਖਣਾ ਹੈ। ਇਹਦੇ ਵਿੱਚ ਆਪਾਂ ਹਲਦੀ, ਲੂਣ, ਮਿਰਚਾਂ ਪਾ ਦੇਵਾਂਗੇ। ਐਦਾਂ ਦਾ ਆਪਾਂ ਕਰਨਾ ਆ। ਬਾਅਦ ਦੇ ਵਿੱਚ ਆਪਾਂ ਭੁੰਨ ਲੈਣਾ ਥੋੜਾ ਜਿਹਾ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਚਮਚ ਹਲਦੀ, ਥੋੜੀ ਜਿਹੀ ਲਾਲ ਮਿਰਚ ਇੱਕ ਪਾਊਡਰ, ਤੇ ਥੋੜਾ ਜਿਹਾ ਆਪਾਂ ਲੂਣ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਆ, ਤੇ ਆਪਣੇ ਹਿਸਾਬ ਨਾਲ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ, ਕੋਈ ਕਿਸੇ ਤਰ੍ਹਾਂ ਖਾਂਦਾ। ਤੇ ਦੇਖੋ, ਹੁਣ ਇਹਨੂੰ ਆਪਾਂ ਥੋੜਾ ਜਿਹਾ ਭੁੰਨਾਂਗੇ, ਥੋੜਾ ਜਿਹਾ ਇਹਨੂੰ ਸੇਕ ਲੱਗ ਲੈਣ। ਚੜਾਉਣਾ ਪਾ ਗਿਆ ਸੀ। ਦੇਖ ਲਓ ਹੁਣ ਆਪਣਾ ਕਿੰਨਾ ਸੋਹਣਾ ਤੜਕਾ ਭੁੱਜ ਗਿਆ, ਐਨ ਘੀ ਛੱਡ ਦਿੱਤਾ ਤੜਕੇ ਨੇ। ਹੁਣ ਆਪਾਂ ਇਹਦੇ ਵਿੱਚ ਆਲੂ ਤੇ ਚਣੇ ਭੁੰਨਾਂਗੇ। ਤੇ ਦੇਖੋ ਕਿੰਨਾ ਸੋਹਣਾ ਤੜਕਾ ਹੈ, ਐਨ ਉੱਪਰ ਘੀ ਆਇਆ ਪਿਆ ਆ, ਤੇਲ ਆਇਆ ਪਿਆ ਆ, ਤੇ ਤੜਕਾ ਐਨ ਵਧੀਆ ਭੁੱਜਿਆ। ਦੇਖ ਲਓ, ਆਹ ਦੇਖ ਲਓ, ਆਪਾਂ ਤੁਹਾਨੂੰ ਕੜਛੀ ਨਾਲ ਵੀ ਦਿਖਾ ਦਿੰਨੇ। ਦੇਖੋ ਦੇਖੋ, ਤੇ ਬਹੁਤ ਸੋਹਣਾ ਹੋਇਆ ਹੈ ਆਲੂ। ਤੇ ਚਲਾ ਗੈਸ। ਭੇਜਤੇ ਸਵੇਰੇ ਭੇਜਤੇ ਸੀਗੇ ਤੇ ਹੋਏ ਤਿੰਨ ਚਾਰ ਘੰਟੇ ਭਿੱਜੇ ਰਹੇ, ਆਪਾਂ ਧੋ ਸਵਾਰ ਲਏ ਆ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾਵਾਂਗੇ, ਭੁੰਨਾਂਗੇ ਪਹਿਲਾਂ ਆਲੂਆਂ ਦੇ ਨਾਲ। ਚੱਲ ਨਹੀਂ ਦੋ। ਦੇਖ ਲਓ ਹੁਣ ਆਪਣੇ ਇੱਦਾਂ ਥੋੜਾ ਜਿਹਾ ਆਪਾਂ ਸੇਕ ਲਵਾਉਣਾ ਆਲੂ ਚਣਿਆਂ ਨੂੰ, ਥੋੜੇ ਜਿਹੇ ਭੁੰਨਣੇ ਆ, ਤੇ ਬਾਅਦ ਦੇ ਵਿੱਚ ਆਪਾਂ ਪਾਣੀ ਪਾ ਕੇ ਇਹਨੂੰ ਦੋ ਸੀਟੀਆਂ ਲਵਾਉਣੀਆਂ ਬਸ। ਤੇ ਦੋ ਸੀਟੀਆਂ ਲਵਾ ਕੇ, ਦੋ ਸੀਟੀਆਂ 'ਚ ਇਹ ਸਬਜ਼ੀ ਬਹੁਤ ਸੋਹਣੀ ਬਣ ਜਾਣੀ ਹੈ। ਦੋ ਕੁ ਮਿੰਟ ਇਹਨੂੰ ਸੇਕ ਆਪਾਂ ਲਵਾਉਣਾ ਹੈ। ਦੇਖ ਲਓ ਹੁਣ ਆਪਣੇ ਆਪਾਂ ਪੰਜ ਕੁ ਮਿੰਟ ਇਹਨੂੰ ਸੇਕ ਲਵਾਇਆ, ਆਲੂ ਚਣਿਆਂ ਨੂੰ ਭੁੰਨਿਆ ਤੜਕੇ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਸਬਜ਼ੀ ਦੇ ਹਿਸਾਬ ਦੇ ਨਾਲ। ਤਾਂ ਪਾਣੀ ਆਪਾਂ ਹਿਸਾਬ ਨਾਲ ਹੀ ਪਾਉਣਾ ਹੈ ਕੁੱਕਰ ਦੇ ਵਿੱਚ, ਪਤਾ ਇਹਦੇ ਵਿੱਚ ਕਿਹੜਾ ਪਾਣੀ ਸੁੱਕਦਾ ਹੁੰਦਾ ਆ, ਤੇ ਇਹਦੇ ਵਿੱਚ ਆਪਾਂ ਹਿਸਾਬ ਨਾਲ ਹੀ ਪਾਣੀ ਪਾਈਦਾ ਆ। ਜਿੰਨਾ ਪਾਣੀ ਆਪਾਂ ਪਾਉਣਾ ਉਨਾ ਹੀ ਰਹਿਣਾ ਇਹਦੇ ਵਿੱਚ।
ਬਸ ਇੰਨਾ ਕੁ ਪਾਣੀ ਆਪਾਂ ਪਾਉਣਾ ਹੈ। ਦੇਖ ਲਓ, ਇੰਨਾ ਕੁ ਪਾਣੀ ਪਾਉਣਾ ਆਪਾਂ। ਚੱਲ ਜੇ ਤੁਹਾਨੂੰ ਪਤਾ ਹੀ ਹੋਣਾ ਵੀ ਪਾਣੀ ਥੋੜਾ ਹੀ ਪੈਂਦਾ ਹੁੰਦਾ ਆ, ਤੇ ਇਹ 'ਚ ਪਾਣੀ ਕਿਹੜਾ ਸੁੱਕਣਾ ਆ। ਤੇ ਆਪਾਂ ਹੁਣ ਇਹਦਾ ਢੱਕਣ ਲਗਾ ਦੇਵਾਂਗੇ ਕੁੱਕਰ ਦਾ, ਤੇ ਦਾਲ ਸਬਜ਼ੀ ਆਪਣੀ ਦੋ ਸੀਟੀਆਂ 'ਚ ਬਣ ਜਾਣੀ ਹੈ। ਦੋ ਸੀਟੀਆਂ ਸਿਰਫ ਲਗਾਉਣੀਆਂ ਇਹਨੂੰ ਆਪਾਂ, ਤੇ ਆਪਣੇ ਐਨ ਆਲੂ ਚਣੇ ਬਣ ਜਾਣੇ ਆ। ਫਿਰ ਦੋ ਸੀਟੀਆਂ ਲਵਾ ਕੇ ਤਾਂ ਦਾਲ ਜਦੋਂ ਬਣ ਜੂਗੀ ਸਬਜ਼ੀ, ਆਪਾਂ ਫਿਰ ਚੈੱਕ ਕਰਾਂਗੇ ਇਹਨੂੰ। ਠੀਕ ਹੈ, ਚਲੋ ਦੇਖੀਏ ਸਬਜ਼ੀ ਨੂੰ। ਦੇਖ ਲਓ, ਸਬਜ਼ੀ ਆਪਣੀ ਬਣ ਗਈ ਹੈ। ਦੇਖ ਲਓ ਕਿੰਨਾ ਸੋਹਣਾ ਘੇ ਆਇਆ ਉੱਤੇ ਤੇਲ ਆ, ਦੇਖ ਲਓ।